ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਇਆ, ਉਹਨਾਂ ਸਾਰਿਆਂ ਨੇ ਹਲਫੀਆ ਬਿਆਨ ਵੀ ਦਿੱਤੇ ਆ, ਜਿਹੜੇ ਕਿ ਅਸੀਂ ਅਦਾਲਤ ਵਿੱਚ ਸਬੂਤ ਵਜੋਂ ਪੇਸ਼ ਕਰਾਂਗੇ। ਇਹਦੇ ਤਹਿਤ ਨੀਅਰ ਅਬਾਊਟ ਉਹਨੇ ਇੱਕ ਕਰੋੜ ਦੇ ਕਰੀਬ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਏ, ਜਿਹੜੇ ਲੋਕਾਂ ਤੋਂ ਠੱਗੇ ਹੋਏ ਸੀ ਉਹਨਾਂ ਦੇ।
ਸਿੱਧੂ ਵਾਲੇ ਮਾਮਲੇ ਦੇ ਵਿੱਚ ਕੀ ਅਗਲੀ ਅਪਡੇਟ ਕੀ ਹੈਗੀ ਹੈ?
ਭਾਨਾ ਸਿੱਧੂ ਵਾਲੇ ਮਾਮਲੇ ਦੇ ਵਿੱਚ ਅੱਜ ਜ਼ਮਾਨਤ ਲੱਗੀ ਹੋਈ ਸੀ। ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜ਼ਮਾਨਤ ਮਨਜ਼ੂਰ ਕਰ ਦਿੱਤੀ, ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੀਗਲ ਸੀ। ਸਮਰੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕੱਦਮੇ ਵਿੱਚ ਕੈਦ ਸੱਤ ਸਾਲ ਤੋਂ ਘੱਟ ਆ, ਉਹਨਾਂ ਮੁਕੱਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ ਇਕਤਾਲੀ ਏ ਸੀ ਆਰ ਪੀ ਸੀ ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ, ਪਰੰਤੂ ਇਸ ਮੁਕੱਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ। ਵੀਹ ਇੱਕ ਚੌਵੀ ਨੂੰ ਮੁਕੱਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ ਭਾਨੇ ਸਿੱਧੂ ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਬਿਲਕੁਲ ਟੋਟਲੀ ਇਲੀਗਲ ਹੈ।
ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ, ਕੋਰਟ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਜਿਹੜੇ ਤੱਥ ਪੇਸ਼ ਕੀਤੇ ਆ ਜਾਂ ਕਿਸ ਤਰੀਕੇ ਦੀ ਰਾਹਤ ਹੈ?
ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਦਰਜ ਦੋ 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 ਮੁਕੱਦਮੇ ਦਰਜ ਆ, ਜਿਨ੍ਹਾਂ ਦਾ ਨੰਬਰ ਐਫ ਆਈ ਆਰ number ਇੱਕ ਸੌ ਚਾਲੀ ਮਿਤੀ ਚੌਵੀ ਛੇ ਵੀਹ ਥਾਣਾ ਡਿਵੀਜ਼ਨ ਨੰਬਰ ਅੱਠ ਲੁਧਿਆਣਾ ਵਿੱਚ ਦਰਜ ਆ, ਜਿਹੜਾ ਕਿ ਸਤਾਰਾਂ ਲੱਖ ਸਤਾ ਸਤੱਤਰ ਹਜ਼ਾਰ ਦਾ ਫਰਾਡ ਆ।
ਜੀ
ਦੂਸਰਾ ਮੁਕੱਦਮਾ ਤਾਂ ਐਫ ਆਈ ਆਰ ਨੰਬਰ ਦੋ ਸੌ ਵੀਹ ਮਿਤੀ ਤੀਹ ਗਿਆਰਾਂ ਉੱਨੀ ਥਾਣਾ ਦਾਖਾ, ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਵੀ, ਜਿਹੜਾ ਕਿ ਬਾਈ ਲੱਖ ਮੁਕ- ਰਕਮ ਦੇ ਤਹਿਤ ਦਰਜ ਆ। ਇਸ ਤੋਂ ਬਿਨਾਂ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ।
ਜੀ ਤੇ ਹੁਣ ਸਰ ਉਹ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ?
ਯਾਨੀ ਕਿ ਉਹ ਪਹਿਲਾਂ ਹੀ ਐਕਟੀਵਿਟੀ।
ਨਹੀਂ, ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ। ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ, ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ।
ਸਰ, ਕਿਤੇ ਨਾ ਕਿਤੇ ਇਹ ਵੀ ਚੈਲੰਜ ਕੀਤਾ ਹੋਊਗਾ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ, ਪਹਿਲਾਂ ਬੁਲਾਇਆ ਜਾਂਦਾ, ਦੂਸਰੀ ਧਿਰ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਬਿਆਨ ਦਰਜ ਹੁੰਦੇ ਆ, ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ।
ਪਰੰਤੂ ਇਹ ਮੁਕੱਦਮੇ ਵਿੱਚ ਭਾਨਾ ਸਿੱਧੂ ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ, ਨਾ ਕੋਈ ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਹ ਸਾਬਤ ਕਰਨ ਕਿ ਭਾਨਾ ਸਿੱਧੂ ਨੇ ਕੋਈ ਜੁਰਮ ਕੀਤਾ।
ਜੀ
ਭਾਨਾ ਸਿੱਧੂ ਦੇ ਖਿਲਾਫ ਕੋਈ ਵੀ ਧਾਰਾ ਤਿੰਨ ਸੌ ਚੁਰਾਸੀ ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟੋਰਟ ਨਹੀਂ ਕੀਤਾ ਇਸ ਵਿਕਟਮ ਤੋਂ।
ਜੀ ਜੀ ਤੇ ਹੁਣ ਸਰ ਰਾਹਤ ਮਿਲ ਗਈ ਹੈ?
ਭਾਨਾ ਸਿੱਧੂ ਦੀ ਜ਼ਮਾਨਤ ਪੰਜਾਹ ਹਜ਼ਾਰ ਵਨ ਸ਼ੋਰਟੀ ਅਦਾਲਤ ਨੇ ਮਨਜ਼ੂਰ ਕਰ ਦਿੱਤੀ, ਜਿਹੜੇ ਕਿ ਹੁਣ ਜਲਦੀ ਹੀ ਜੇਲ੍ਹ ਤੋਂ ਬਾਹਰ ਆ ਜਾਣਗੇ।
ਜੀ।
ਬਸ ਠੀਕ ਹੈ।
ਦੋ ਮੜੀਆਂ ਲੱਗੇ ਹੋਏ ਨੂੰ ਕਰ ਦੋ ਵਿੱਚ। ਕੀ ਨਾਮ ਸਰ? ਕੀ ਨਾਮ?
ਮੇਰਾ ਨਾਮ ਅਮਨ ਹੈ ਜੀ।
ਹਾਂਜੀ ਸਰ, ਕਿੱਦਾਂ ਲੱਗਦਾ ਵੀ ਭਾਨਾ ਸਿੱਧੂ ਜਿਹੜੇ ਇਲਜ਼ਾਮ ਲੱਗਿਆ ਸੀਗਾ, ਉਹਦੇ ਉੱਤੇ ਤਕਰੀਬਨ ਉਹਨਾਂ ਨੂੰ ਕੋਰਟ ਦੇ ਰਾਹੀਂ ਫਿਰ ਥਾਣੇ ਰਿਮਾਂਡ ਤੇ ਲਗਾਇਆ ਗਿਆ ਸੀ, ਅੱਜ ਉਹਨਾਂ ਵਕੀਲ ਸਾਹਿਬ ਨੇ ਫਿਰ ਕਾਗਜ਼ ਪੇਸ਼ ਕੀਤੇ ਨੇ, ਉਹਨੇ ਕੱਲ੍ਹ ਦੀ ਰਿਹਾਈ ਦਿੱਤੀ ਸੀ।
ਦੇਖੋ ਜੀ, ਮਾਨਯੋਗ ਅਦਾਲਤ ਤੇ ਤੇ ਕਾਨੂੰਨ ਤੇ ਸਾਨੂੰ ਪੂਰਾ ਭਰੋਸਾ ਸੀਗਾ, ਇਹ ਸੌ ਪਰਸੈਂਟ ਹੋਣਾ ਹੀ ਸੀਗਾ। ਸੱਚ ਦੀ ਜਿੱਤ ਹੋਈ ਹੈ ਤੇ ਲੋਕਾਂ ਦੀ ਜਿੱਤ ਹੋਈ ਹੈ, ਠੀਕ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਿਆ। ਇਹ ਅੱਗੇ ਵੀ ਮੈਂ ਉਮੀਦ ਕਰਦਾ ਮਾਨਯੋਗ ਕੋਰਟ ਤੇ ਕਿ ਪਰਚਾ ਵੀ ਛੇਤੀ ਛੇਤੀ ਖਾਰਜ ਹੋਊਗਾ, ਕਿਉਂ ਸਰਾਸਰ ਇਲਜ਼ਾਮ ਝੂਠੇ ਨੇ ਸਾਰੇ, ਕੋਈ ਸਬੂਤ ਨਹੀਂ ਹੈਗਾ, ਕੋਈ ਮੂੰਹ ਸਿਰ ਹੈ ਹੀ ਨਹੀਂ, ਕੁੱਲ ਮਿਲਾ ਕੇ ਗੱਲ ਇਹ ਲਾ ਲਓ।
ਕੀ ਉਹਨਾਂ ਨੂੰ ਕੋਰਟ ਵੱਲੋਂ ਜਿਹੜਾ ਕਿ ਲੇਡੀਜ਼ ਵੱਲੋਂ ਕੋਈ ਐਵੀਡੈਂਸ ਮਿਲਿਆ ਤਾਂ ਨਹੀਂ ਸੀਗਾ? ਮਿਲਿਆ ਸੀ, ਨਹੀਂ ਮਿਲਿਆ ਸੀਗਾ?
ਜੇ ਲੇਡੀ ਵੱਲੋਂ ਕੋਈ ਐਵੀਡੈਂਸ ਹੋਊਗਾ ਵੀ ਜੀ, ਮੈਂ ਤੁਹਾਨੂੰ ਇੰਨਾ ਕੁ ਯਕੀਨ ਦਿਵਾਉਣਾ ਆਪਦੇ ਵੱਲੋਂ ਵੀ, ਆਪਦੇ ਬ੍ਰਦਰ ਵੱਲੋਂ ਵੀ, ਕਿ ਉਹ ਸਰਾਸਰ ਝੂਠਾ ਹੋਊਗਾ ਐਵੀਡੈਂਸ, ਸੌ ਪਰਸੈਂਟ ਤੁਹਾਨੂੰ ਮੈਂ ਕਹਿਣਾ, ਕਿਉਂ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੋਈ।
ਸਰ, ਕਦੋਂ ਤੱਕ, ਕੱਲ੍ਹ ਤੱਕ ਵਕੀਲ ਸਾਹਿਬ ਨੇ ਕਿਹਾ ਵੀ ਕੱਲ੍ਹ ਤੱਕ ਬਾਹਰ ਕਦੋਂ ਤੱਕ ਆ ਜਾਣਗੇ?
ਦੇਖੋ ਜੀ, ਇਹ ਤਾਂ ਕੋਰਟ ਦਾ ਪ੍ਰੋਸੈਸ ਹੈ, ਜਦੋਂ ਵੀ ਹੋਊਗਾ ਉਦੋਂ ਬਸ ਅਸੀਂ ਮੰਨ ਲਾਂਗੇ। ਜੇ ਅੱਜ ਕਰਨਗੇ ਅੱਜ, ਨਹੀਂ ਕੱਲ੍ਹ ਕਰਨਗੇ ਕੱਲ੍ਹ।
ਕੀ ਕਾਨੂੰਨ ਤੋਂ ਕੀ ਤੁਸੀਂ ਇਨਸਾਫ ਕੀ ਕੀ ਚਾਹੁੰਦੇ ਹੋ ਕਿ ਕੀ ਹੋਣਾ?
ਕਾਨੂੰਨ ਨੇ ਤਾਂ ਦੇਖੋ ਜੀ ਹੁਣ ਅੱਜ ਫੈਸਲਾ ਹੋਇਆ, ਅੱਜ ਵੀ ਤਾਂ ਦੇਖੋ ਸੱਚ ਦੀ ਫੈਸਲਾ ਹੋਇਆ, ਅੱਗੇ ਵੀ ਸੱਚ ਦਾ ਫੈਸਲਾ ਹੋਊਗਾ, ਸਾਨੂੰ ਇਹੋ ਉਮੀਦ ਆ ਕਾਨੂੰਨ। ਠੀਕ ਹੈ ਜੀ, ਧੰਨਵਾਦ ਜੀ।
ਦੋ ਲੈਣੀ। ਸਰ, ਭਾਨੇ ਸਿੱਧੂ ਨੂੰ ਰਾਹਤ ਮਿਲ ਗਈ ਹੈ, ਕਿਤੇ ਨਾ ਕਿਤੇ ਜਥੇਬੰਦੀਆਂ ਦੇ ਵਿੱਚ ਰੋਸ ਸੀਗਾ, ਸਮਰਥਕਾਂ 'ਚ ਰੋਸ ਸੀਗਾ।
ਜੀ ਦੇਖੋ ਜੀ, ਗੱਲ ਇਹ ਆ ਵੀ ਜਿਹੜੀ ਜ਼ਮਾਨਤ ਤਾਂ ਦੇਖੋ ਕਾਨੂੰਨ ਅਨੁਸਾਰ ਹੀ ਮਿਲੀ ਆ।
ਜੀ।
ਜੇ ਹੁਣ ਇਹ ਕਹਿੰਦੇ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ, ਢਿੱਲ ਢੁੱਲ ਵਾਲੀ ਕੋਈ ਗੱਲ ਨਹੀਂ, ਕਾਨੂੰਨ ਦੇ ਮੁਤਾਬਕ ਜ਼ਮਾਨਤ ਮਿਲੀ ਹੈ।
ਜੀ ਜੀ ਲੱਗਦਾ ਜੀ ਲੋਕਾਂ ਦੇ ਹੱਕ 'ਚ
ਅਸੀਂ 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 ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ, ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸੱਚਾਈ ਨੂੰ ਸੱਚ ਦੀ ਜਿੱਤ ਹੋਈ ਹੈ।
ਜੀ। ਕਿੰਨਾ ਜੁਰਮਾਨਾ? ਜੁਰਮਾਨਾ ਕਿੰਨਾ ਜੀ?
ਦੇਖੋ, ਜੁਰਮਾਨਾ ਨਹੀਂ ਜੀ ਹੁੰਦਾ, ਇਹ ਤਾਂ ਜ਼ਮਾਨਤ ਬੌਂਡ ਹੈ ਇੱਕ ਪੰਜਾਹ ਹਜ਼ਾਰ ਦਾ ਜੀ, ਵੀ ਪੰਜਾਹ ਹਜ਼ਾਰ ਬਾਈ ਬੌਂਡ ਦੇ ਕੇ ਤੁਸੀਂ ਆਪਦਾ ਬੰਦਾ ਬਾਹਰ ਕਰ ਸਕਦੇ ਹੋ।
ਜੀ। ਜ਼ਮਾਨਤ। ਜੀ, ਜ਼ਮਾਨਤ ਮਿਲ ਗਈ ਹੈ।
ਹਾਂਜੀ, ਜ਼ਮਾਨਤ ਮਿਲ ਗਈ, ਠੀਕ ਹੈ।
ਕੀ ਲੱਗਦਾ ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ, ਟਰੈਵਲ ਏਜੰਟ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਸੀਗੇ, ਤਾਂ ਵਕੀਲ ਸਾਹਿਬ ਨੇ ਜ਼ਿਕਰ ਕੀਤਾ ਦੋ ਕੇਸ।
ਹਾਂਜੀ, ਦੇਖੋ ਜੀ, ਅਸਲ ਇਹ ਹੈ, ਚੋਰ ਆਪਦੇ ਆਪ ਨੂੰ ਸੱਚ ਸੱਚ ਸਾਬਤ ਕਰਦਾ ਹੁੰਦਾ ਹੈ, ਪਰ ਚੋਰ ਚੋਰ ਹੀ ਹੁੰਦਾ ਹੈ। ਦੇਖੋ, ਸਾਰੇ ਠੱਗ ਏਜੰਟ ਆ ਜਿਹੜੇ ਉਹ ਠਾਰੇ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ, ਕੁਛ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਆ। ਇਸ ਕਰਕੇ ਉਹਨਾਂ ਨੇ ਆਪ ਦਾ ਵੀ ਪੱਖ ਰੱਖਣ ਦੇ ਮਾਰਿਆਂ ਨੇ ਇੱਕ ਝੂਠੀ ਐਫ ਆਰ ਦਰਜ ਕਰਾਈ ਹੈ। ਜਿਹੜੀ ਔਰਤ ਨੇ ਐਫ ਆਰ ਦਰਜ ਕਰਾਈ ਹੈ, ਉਹਦੇ ਤਾਂ ਆਪਦੇ ਉੱਤਰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਐਫ ਆਰ ਤਾਂ ਮੈਂ ਦੇਖ ਲਈਆਂ ਜੀ। ਜਿਹੜੇ ਕੋਰਟ ਆ ਜੋ ਅਠੱਤੀ ਦੀਆਂ ਕੰਪਲੇਂਟਾਂ ਚੱਲਦੀਆਂ ਉਹ ਵੱਖਰੀਆਂ ਨੇ, ਉਹ ਉਹ ਪਰਚਾ ਦਰਜ ਕਰਾਊਗੀ। ਇਹ ਸ਼ਰ੍ਹਾ ਗਲਤ ਹੈ, ਝੂਠ ਹੈ। ਪਰ ਰਹੀ ਗੱਲ ਪਰਚਾ ਦਰਜ ਹੋਣ ਜਾਂ ਗ੍ਰਿਫਤਾਰੀ ਦੀ, ਦੇਖੋ, ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ, ਜਿਹੜੀ ਸਜ਼ਾ ਸੱਤ ਸਾਲ ਤੋਂ ਥੱਲੇ ਆ, ਉਹਦੀ ਇਨਕੁਆਇਰੀ ਗ੍ਰਿਫਤਾਰੀ ਤੋਂ ਪਹਿਲਾਂ ਇਨਕੁਆਇਰੀ ਕਰਨੀ ਬਣਦੀ ਆ, ਉਹ ਪ੍ਰਸ਼ਾਸਨ ਨੇ ਨਹੀਂ ਕੀਤੀ। ਚਲੋ ਕਿਤੇ ਨਾ ਕਿਤੇ ਪ੍ਰਸ਼ਾਸਨ 'ਤੇ ਕੋਈ ਪ੍ਰੈਸ਼ਰ ਹੋ ਸਕਦਾ। ਦੇਖੋ, ਸਾਡਾ ਪ੍ਰਸ਼ਾਸਨ ਨਾਲ ਜੇ ਕਹਿ ਦਈਏ ਸਾਨੂੰ ਗੁੱਸਾ ਨਹੀਂ ਕੋਈ, ਜਾਂ ਕਹਿ ਦਈਏ ਹੋਰ, ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ ਉਹ ਠੀਕ ਨਹੀਂ। ਸਾਨੂੰ ਪੁਲਿਸ 'ਤੇ ਕੋਈ ਗੁੱਸਾ, ਸਿਆਣੇ ਲੈ ਕਹਿੰਦੇ ਆ ਪੁਲਿਸ ਦਾ ਕਿ ਝਿੜਕਿਆ ਤੇ ਚਿੱਕੜ ਦਾ ਤਿਲਕਿਆ, ਗੁੱਸਾ ਨਹੀਂ ਹੁੰਦਾ।
ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਨੇ ਇਦਾਂ ਦਾ ਇਲਜ਼ਾਮ ਦਿੱਤਾ ਗਿਆ।
ਦੇਖੋ ਜੀ, ਗੱਲ ਇਹ ਵੀ ਅਸੀਂ ਅਸੀਂ ਆਪਦੇ ਬੰਨਿਓ ਕੋਈ ਕੱਚ ਨਹੀਂ ਛੱਡਾਂਗੇ।
ਕਿਉਂ ਅਸੀਂ ਚੈਨਲ 'ਤੇ ਭੇਜੀ। ਕੌਣ ਆ?
ਜੇ ਸਾਡੇ ਤੋਂ ਝੂਠਾ ਕਰਾਇਆ, ਸਾਡੇ ਤੋਂ ਝੂਠਾ ਕਰਾਇਆ ਉਹਨੇ, ਦੇਖੋ ਅਸੀਂ ਵੀ ਉਸ ਰਾਹ ਪਾਵਾਂਗੇ। ਅਸੀਂ ਵੀ ਇਨਸਾਫ ਤਾਂ ਲੈਣਾ ਨਾ ਜੀ, ਸੱਚ ਤਾਂ ਸਾਹਮਣੇ ਆਉਣਾ ਨਾ ਜੀ। ਅਸੀਂ ਬਖਸ਼ਾਂਗੇ ਥੋੜ੍ਹਾ ਜੀ।
ਠੀਕ ਠੀਕ ਹੈ ਜੀ।
ਹਾਂਜੀ। ਅੱਛਾ, ਹੋਰ ਸੁਣਿਓ, ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਲੱਖਾਂ ਕਰੋੜਾਂ ਰੁਪਇਆ ਕਢਾਤੇ, ਹਜ਼ਾਰਾਂ ਲੋਕਾਂ ਦੇ, ਉਹ ਸਾਡੇ ਕੋਲ ਧੜਾ ਧੜ ਐਫੀਡੇਵਿਟ ਤੇ ਜਾਂਦੇ, ਲਿਆ ਲਿਆ ਵੀ ਆਹ ਲਓ ਜੀ, ਅਸੀਂ ਐਫੀਡੇਵਿਟ ਦਿੰਦੇ ਹਾਂ, ਤੁਹਾਨੂੰ ਕਿੱਥੇ ਚਾਹੀਦਾ, ਬੋਲੋ ਕਿੱਥੇ।
ਜੀ ਸਰ।
ਆਹ ਹਾਲਾਤ ਨੇ ਲੋਕਾਂ।
ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ।
ਸੱਚ ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ। ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ।